ਹਾਂਜੀ, ਤਰਨਤਾਰਨ ਨੂੰ ਲੈ ਕੇ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਮੂਹਰੇ ਚੱਲ ਰਿਹਾ, ਜਿਹਦੇ ਵਿੱਚ ਜੇ ਗੱਲ ਕਰੀਏ ਸੁਖਬੀਰ ਬਾਦਲ ਵੱਲੋਂ ਰੋਡ ਸ਼ੋਅ ਵੀ ਕੱਢੇ ਜਾਂਦੇ ਆ, ਰੈਲੀਆਂ ਵੀ ਕੀਤੀਆਂ ਜਾਂਦੀਆਂ ਤੇ ਪਰ ਹੁਣ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਆ। ਪਹਿਲਾਂ ਵੀਡੀਓ ਸੁਣੋ, ਪੂਰੀ ਗੱਲਬਾਤ ਕੀ ਆ, ਕੌਣ ਅੱਗੇ ਚੱਲ ਰਿਹਾ, ਕੌਣ ਮੂਹਰੇ ਚੱਲ ਰਿਹਾ, ਤੇ ਪੂਰੀ ਵੀਡੀਓ ਸੁਣੋ, ਫਿਰ ਕਰਦੇ ਆ ਅੱਗੇ ਗੱਲਬਾਤ।
ਤਰਨਤਾਰਨ ਦਾ ਪਹਿਲਾ ਰੁਝਾਨ ਸਾਹਮਣੇ ਆ ਗਿਆ, ਵੱਡਾ ਉਲਟਫੇਰ, ਅਕਾਲੀ ਦਲ ਅੱਗੇ ਜਾ ਰਿਹਾ ਹੈ। ਪਹਿਲੇ ਰੁਝਾਨ ਦੇ ਵਿੱਚ ਹੀ ਅਕਾਲੀ ਦਲ ਨੇ ਲੀਡ ਲੈ ਲਿਆ। ਵੱਡੀ ਖਬਰ, ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੇ ਕੈਂਡੀਡੇਟ ਇਸ ਵੇਲੇ ਅੱਗੇ ਚੱਲ ਰਹੇ ਨੇ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ। ਵੋਟਾਂ ਦਾ ਅੰਕੜਾ ਵੀ ਤੁਹਾਨੂੰ ਦੱਸਦੇ ਹਾਂ ਕਿ ਪਹਿਲੇ ਰਾਊਂਡ ਦੇ ਵਿੱਚ ਕਿੰਨੀਆਂ ਵੋਟਾਂ ਕਿਸ ਪਾਰਟੀ ਨੂੰ, ਕਿਸ ਕੈਂਡੀਡੇਟ ਨੂੰ ਮਿਲ ਚੁੱਕੀਆਂ ਨੇ। ਅਕਾਲੀ ਦਲ ਨੂੰ ਪਹਿਲੇ ਰਾਊਂਡ ਦੇ ਵਿੱਚ 2910 ਵੋਟਾਂ ਮਿਲੀਆਂ ਨੇ, ਜਦਕਿ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ 2285 ਵੋਟਾਂ ਦੇ ਨਾਲ। ਤਾਂ ਅਕਾਲੀ ਦਲ ਦੀ ਪਹਿਲੇ ਰੁਝਾਨ ਦੇ ਵਿੱਚ ਹੀ 625 ਦੀ ਲੀਡ ਹੋ ਗਈ ਹੈ ਅਤੇ ਤੀਜੇ ਨੰਬਰ ਤੇ ਨੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ 1379 ਵੋਟਾਂ ਦੇ ਨਾਲ। ਚੌਥੇ ਨੰਬਰ ਤੇ ਵਾਰਿਸ ਪੰਜਾਬ ਜਥੇਬੰਦੀ ਦੇ ਮਨਦੀਪ ਸਿੰਘ ਖਾਲਸਾ 1005 ਅਤੇ ਬੀਜੇਪੀ 282 ਵੋਟਾਂ, ਹਰਜੀਤ ਸਿੰਘ ਸੰਧੂ। ਪਹਿਲੇ ਨੰਬਰ ਤੇ ਅਕਾਲੀ ਦਲ ਚੱਲ ਰਿਹਾ ਹੈ। ਪਹਿਲਾ ਰੁਝਾਨ ਨਿਊਜ਼ 18 ਪੰਜਾਬ ਤੇ ਤੁਸੀਂ ਦੇਖ ਰਹੇ ਹੋ। ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਚੱਲ ਰਹੇ ਨੇ। ਪਹਿਲੇ ਰੁਝਾਨ ਦੇ ਵਿੱਚ 625 ਵੋਟਾਂ ਦੇ ਨਾਲ ਅੱਗੇ ਹੋ ਗਏ ਨੇ ਅਕਾਲੀ ਦਲ ਦੇ ਕੈਂਡੀਡੇਟ। ਪਹਿਲੇ ਰੁਝਾਨ ਦੇ ਵਿੱਚ ਹੀ ਬਹੁਤ ਜ਼ੋਰ ਲਾਇਆ ਇਸ ਵਾਰ ਸੁਖਬੀਰ ਬਾਦਲ ਦੇ ਵੱਲੋਂ, ਤਮਾਮ ਰੋਡ ਸ਼ੋਅ ਕੱਢੇ ਗਏ, ਵੱਡੀਆਂ ਰੈਲੀਆਂ ਕੀਤੀਆਂ ਗਈਆਂ ਅਤੇ ਅਕਾਲੀ ਦਲ ਇਸ ਵੇਲੇ ਪਹਿਲੇ ਹੀ ਰੁਝਾਨ ਦੇ ਵਿੱਚ ਲੀਡ। ਅਤੇ ਜਿਸ ਢੰਗ ਦੇ ਨਾਲ ਇਹ ਦਿਹਾਤੀ ਹਲਕਾ ਤੇ 2002 ਦੇ ਵਿੱਚ ਭਾਵੇਂ ਉੱਥੇ ਹਰਮੀਤ ਸਿੰਘ ਸੰਧੂ ਆਜ਼ਾਦ ਜਿੱਤੇ, ਪਰ 2007 ਅਤੇ 12 ਦੇ ਵਿੱਚ ਅਕਾਲੀ ਦਲ ਦੇ ਰੂਪ ਦੇ ਵਿੱਚ ਹਰਮੀਤ ਸੰਧੂ ਜਿੱਤੇ ਸੀ। ਤਾਂ ਇਸ 625 ਵੋਟਾਂ ਦੀ ਲੀਡ ਮਿਲ ਚੁੱਕੀ ਹੈ ਅਕਾਲੀ ਦਲ ਨੂੰ ਪਹਿਲੇ ਰੁਝਾਨ ਦੇ ਵਿੱਚ। ਵੱਡੀ ਖਬਰ ਹੈ ਕਿਉਂਕਿ ਦਿਲਚਸਪ ਰਹਿਣ ਵਾਲਾ ਨਤੀਜਾ ਅੱਜ ਦਾ। ਸੱਤਾਧਾਰੀ ਧਿਰ ਦੂਜੇ ਨੰਬਰ ਤੇ ਹੈ। ਜਿਹੜੇ ਹਰਮੀਤ ਸੰਧੂ ਨੇ ਉਹ ਦੂਜੇ ਨੰਬਰ ਤੇ ਨੇ 2285 ਵੋਟਾਂ ਦੇ ਨਾਲ। ਵੋਟਾਂ ਦਾ ਅੰਕੜਾ ਤੁਹਾਨੂੰ ਦੱਸ ਰਹੇ ਹਾਂ ਕਿ ਪਹਿਲਾ ਰਾਊਂਡ ਅਕਾਲੀ ਦਲ ਅੱਗੇ, ਸੁਖਵਿੰਦਰ ਕੌਰ ਰੰਧਾਵਾ ਅੱਗੇ 2910 ਵੋਟਾਂ, ਪਹਿਲਾ ਰਾਊਂਡ 2910 ਵੋਟਾਂ। ਦੂਜਾ ਜੇਕਰ ਗੱਲ ਕੀਤੀ ਜਾਵੇ, ਦੂਜੇ ਨੰਬਰ ਤੇ ਹੈ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ 2285, 625 ਵੋਟਾਂ ਦੇ ਨਾਲ ਇਸ ਵੇਲੇ ਅਕਾਲੀ ਦਲ ਅੱਗੇ। ਤੀਜੇ ਨੰਬਰ ਤੇ ਕਾਂਗਰਸ 1379, ਚੌਥੇ ਤੇ ਜਿਹੜੇ ਮਨਦੀਪ ਸਿੰਘ ਖਾਲਸਾ, ਸੰਦੀਪ ਦੇ ਭਰਾ, 1005 ਵੋਟਾਂ। ਬੀਜੇਪੀ ਨੂੰ ਸਿਰਫ ਪਹਿਲੇ ਰਾਊਂਡ ਦੇ ਵਿੱਚ 282 ਵੋਟਾਂ ਮਿਲੀਆਂ ਨੇ। ਤਾਂ ਇਹ ਸਭ ਤੋਂ ਪਹਿਲਾ ਰੁਝਾਨ ਨਿਊਜ਼ 18 ਪੰਜਾਬ ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ। ਨਿਊਜ਼ 18 ਪੰਜਾਬ ਦੇ ਨਾਲ ਤੁਸੀਂ ਜੁੜੇ ਰਹੋ, ਇੱਥੇ ਹੀ ਤੁਹਾਨੂੰ ਸਭ ਤੋਂ ਪਹਿਲਾਂ ਸਟੀਕ ਰੁਝਾਨ ਮਿਲਣੇ ਨੇ, ਸਟੀਕ ਰਿਜ਼ਲਟ ਮਿਲਣੇ ਨੇ। ਤੇ ਇਹ ਦੱਸ ਦਈਏ ਕਿ ਪਹਿਲਾਂ ਹੀ ਇਹ ਜਿਹੜੀ ਲੀਡ ਹੈ, ਇਹ ਅਕਾਲੀ ਦਲ ਦੇ ਵੱਲੋਂ ਲੈ ਲਈ ਗਈ ਹੈ। ਅਕਾਲੀ ਦਲ ਦੀ ਇਹ ਲੀਡ 625 ਵੋਟਾਂ ਦੀ। ਦੂਜਾ ਰੁਝਾਨ ਥੋੜੀ ਦੇਰ ਦੇ ਵਿੱਚ ਆ ਜਾਏਗਾ। ਈਵੀਐਮਜ਼ ਖੁੱਲਣੀਆਂ ਸ਼ੁਰੂ ਹੋ ਗਈਆਂ ਨੇ, ਪੋਸਟਲ ਬੈਲਟ ਦੀ ਗਿਣਤੀ ਹੋ ਚੁੱਕੀ ਹੈ। ਤਰਨਤਾਰਨ ਪੰਥਕ ਹਲਕਾ, ਪੰਥਕ ਫਤਵਾ ਕਿਸ ਦੇ ਹੱਕ ਦੇ ਵਿੱਚ ਭੁਗਤ ਰਿਹਾ ਹੈ? ਤਾਂ ਪਹਿਲਾ ਰੁਝਾਨ ਅਕਾਲੀ ਦਲ ਦੇ ਹੱਕ ਦੇ ਵਿੱਚ ਤੇ ਅਕਾਲੀ ਦਲ ਦੇ ਕੈਂਡੀਡੇਟ ਇਸ ਵੇਲੇ ਸੁਖਵਿੰਦਰ ਕੌਰ ਲੀਡ ਕਰ ਰਹੇ ਨੇ 625 ਵੋਟਾਂ ਦੇ ਨਾਲ। ਭਾਵੇਂ ਲੀਡ ਕੋਈ ਬਹੁਤ ਵੱਡੀ ਨਹੀਂ ਹੈ, ਪਰ ਸ਼ੁਰੂਆਤੀ ਲੀਡ ਹੈ। ਸ਼ੁਰੂਆਤੀ ਲੀਡ ਇਹ ਦਰਸਾਉਂਦੀ ਹੈ ਕਿ ਅਕਾਲੀ ਦਲ ਫਾਈਟ ਦੇ ਵਿੱਚ ਹੈ। ਅਕਾਲੀ ਦਲ ਪਹਿਲੇ ਨੰਬਰ ਤੇ ਹੈ, ਦੂਜੇ ਤੇ ਆਮ ਆਦਮੀ ਪਾਰਟੀ ਹੈ। ਤਾਂ ਹੁਣ ਜਿਵੇਂ ਜਿਵੇਂ ਈਵੀਐਮਜ਼ ਖੁੱਲਣਗੀਆਂ, ਉਵੇਂ ਉਵੇਂ ਰੁਝਾਨ ਅੱਗੇ ਵਧਣਗੇ। ਲੀਡ ਟੁੱਟਦੀ ਹੈ, ਲੀਡ ਵਧਦੀ ਹੈ, ਇਹ ਦੇਖਣਾ ਦਿਲਚਸਪ ਰਹੇਗਾ। ਪਰ ਸਿੱਧੇ ਤੌਰ ਤੇ ਅਕਾਲੀ ਦਲ ਨੂੰ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਸੀ ਇਸ ਇਲੈਕਸ਼ਨ ਦੇ ਵਿੱਚ ਕਿ ਪੂਰਾ ਜ਼ੋਰ ਲਾਇਆ ਤੇ ਸਭ ਤੋਂ ਵੱਧ ਸ਼ਿਕਾਇਤਾਂ ਅਕਾਲੀ ਦਲ ਨੇ ਹੀ ਕੀਤੀਆਂ ਇਲੈਕਸ਼ਨ ਕਮਿਸ਼ਨ ਦੇ ਕੋਲ। ਐਸਐਸਪੀ ਰਵਜੋਤ ਕੌਰ ਗਰੇਵਾਲ ਬਦਲ ਦਿੱਤੇ ਗਏ। 9 ਐਫਆਈਆਰਾਂ ਦੀ ਗੱਲ ਸਾਹਮਣੇ ਆਈ ਕਿ 9 ਐਫਆਈਆਰਾਂ ਦਰਜ ਹੋਈਆਂ ਨੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ, ਆਗੂਆਂ ਦੇ ਉੱਤੇ। ਕੰਚਨਪ੍ਰੀਤ ਕੌਰ ਦੇ ਖਿਲਾਫ ਐਫਆਈਆਰ ਹੋ ਗਈ। ਸੁਖਵਿੰਦਰ ਕੌਰ ਦੀ ਬੇਟੀ, ਜਿਹੜੀ ਇਸ ਦੌਰਾਨ ਸਟਾਰ ਪ੍ਰਚਾਰਕ ਵੀ ਰਹੀ, ਆਪਣੀ ਮਾਂ ਦੇ ਲਈ, ਆਪਣੀ ਮਾਤਾ ਜੀ ਦੇ ਲਈ ਚੋਣ ਪ੍ਰਚਾਰ ਕਰਦੇ ਦੇਖੇ ਗਏ। ਤਾਂ ਇਸ ਵੇਲੇ ਜਿਹੜਾ ਪਹਿਲਾ ਰੁਝਾਨ ਹੈ, ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਆ ਚੁੱਕਿਆ ਹੈ। 625 ਵੋਟਾਂ ਦੇ ਨਾਲ ਅਕਾਲੀ ਦਲ ਦੀ ਕੈਂਡੀਡੇਟ ਸੁਖਵਿੰਦਰ ਕੌਰ ਰੰਧਾਵਾ ਅੱਗੇ ਨੇ। ਤਾਂ ਅਕਾਲੀ ਦਲ ਇਸ ਵੇਲੇ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਆਗੂ ਨੇ, ਉਹ ਇਸ ਰੁਝਾਨ ਨੂੰ ਦੇਖ ਕੇ ਜ਼ਰੂਰ ਖੁਸ਼ ਹੋਣਗੇ, ਕਿਉਂਕਿ ਉਹਨਾਂ ਦੀ ਮਿਹਨਤ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਤੇ ਕਿੰਨੀ ਇਹ ਮਿਹਨਤ ਅੱਗੇ ਬਰਕਰਾਰ ਰਹਿੰਦੀ ਹੈ, ਇਹ ਦੇਖਣਾ ਦਿਲਚਸਪ ਹੈ, ਕਿਉਂਕਿ ਪਹਿਲਾ ਰੁਝਾਨ ਅਕਾਲੀ ਦਲ ਦੇ ਹੱਕ ਦੇ ਵਿੱਚ। ਤਾਂ ਕੀ 2027 ਦਾ ਵੀ ਇਹ ਸੈਮੀਫਾਈਨਲ, ਕਿਉਂਕਿ 2027 ਤੋਂ ਪਹਿਲਾਂ ਅੱਜ ਦਾ ਇਹ ਰਿਜ਼ਲਟ ਬਹੁਤ ਕੁਝ ਤੈਅ ਕਰ ਜਾਏਗਾ। 2027 ਦਾ ਇਹ, ਇਸ ਤੋਂ ਪਹਿਲਾਂ ਦਾ ਇਹ ਰਿਜ਼ਲਟ ਬਹੁਤ ਕੁਝ ਤੈਅ ਕਰੇਗਾ ਕਿ ਪੰਜਾਬ ਦੀ ਜਨਤਾ ਕਿਸ ਤਰ੍ਹਾਂ ਸੋਚਦੀ ਹੈ, ਪੰਜਾਬ ਦੀ ਜਨਤਾ ਕਿਸ ਆਧਾਰ ਤੇ ਵੋਟ ਪਾਉਂਦੀ ਹੈ, ਜਿਹੜੀਆਂ ਗਰੰਟੀਆਂ ਪੂਰੀਆਂ ਹੋਈਆਂ ਨੇ ਉਸ ਦੇ ਆਧਾਰ ਤੇ ਵੋਟ ਪੈ ਰਹੀ ਹੈ ਜਾਂ ਫਿਰ ਕੁਝ ਹੋਰ ਹੋਏਗਾ, ਕੋਈ ਚੇਂਜ ਹੋਏਗੀ। ਪਰ ਕਾਂਗਰਸ ਹਾਲੇ ਪਛੜਦੀ ਹੋਈ ਦਿਖਾਈ ਦੇ ਰਹੀ ਹੈ। ਕਾਂਗਰਸ ਤੁਸੀਂ ਦੇਖੋ ਕਿ ਇਸ ਵੇਲੇ ਕਾਫੀ ਪਛੜਦੀ, ਜਿਹੜਾ ਵੋਟਾਂ ਦਾ ਫਰਕ ਹੈ ਕਾਂਗਰਸ ਦੇ ਵਿੱਚ, ਜਿਹੜਾ ਵੋਟਾਂ ਦਾ, ਜੇਕਰ ਤੁਸੀਂ ਵੋਟਾਂ ਦਾ ਫਰਕ ਦੇਖੋ ਕਾਂਗਰਸ ਦਾ ਤਾਂ ਬਹੁਤ ਜ਼ਿਆਦਾ। ਪਹਿਲੇ ਅਕਾਲੀ ਦਲ 2910, ਤਾਂ ਜਿਹੜਾ ਇਸ ਵੇਲੇ ਦੂਜੇ ਤੇ ਆਮ ਆਦਮੀ ਪਾਰਟੀ 2285 ਤੇ ਕਾਂਗਰਸ 1379। ਭਾਵ 1379 ਦਾ ਭਾਵ ਕਿ 1400 ਵੋਟਾਂ ਤੇ ਦੂਜੇ ਪਾਸੇ 3000, 1500-1600 ਵੋਟਾਂ ਪਿੱਛੇ ਆ ਕਾਂਗਰਸ ਤੇ ਕਾਂਗਰਸ ਇਸ ਵੇਲੇ ਤੀਜੇ ਨੰਬਰ ਤੇ। ਤੇ ਮਨਦੀਪ ਸਿੰਘ, ਜਿਹੜੇ ਸੰਦੀਪ ਸਿੰਘ ਦੇ ਭਰਾ ਨੇ, ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਕੈਂਡੀਡੇਟ ਨੇ, 1005 ਵੋਟਾਂ ਤਾਂ ਇਹ ਹੁਣ ਰਿਜ਼ਲਟ ਜਿਹੜਾ ਏ, ਇਹ ਇਲੈਕਸ਼ਨ ਕਮਿਸ਼ਨ ਦੀ ਅਧਿਕਾਰਿਤ ਵੈਬਸਾਈਟ ਦੇ ਉੱਤੇ ਵੀ ਆ ਗਿਆ ਏ। 2910 ਵੋਟਾਂ, ਸੁਖਵਿੰਦਰ ਕੌਰ 625 ਵੋਟਾਂ ਦੇ ਨਾਲ ਅੱਗੇ, ਦੂਜੇ ਨੰਬਰ ਤੇ ਹਰਮੀਤ ਸੰਧੂ 625 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਪਿੱਛੇ, ਕਰਨਵੀਰ ਸਿੰਘ ਬੁਰਜ 1531 ਵੋਟਾਂ ਪਹਿਲੇ ਦੇ ਮੁਕਾਬਲੇ, ਮਤਲਬ ਜੇ ਤੁਸੀਂ ਪਹਿਲੇ ਨਾਲ ਕੰਪੈਰੀਜ਼ਨ ਕਰੋ 1531 ਵੋਟਾਂ ਨਾਲ ਪਿੱਛੇ, ਮਨਦੀਪ ਖਾਲਸਾ 1905 ਵੋਟਾਂ ਨਾਲ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਹਰਜੀਤ ਸਿੰਘ ਸੰਧੂ। ਜਿਵੇਂ ਕਿ ਮੰਨਿਆ ਜਾ ਰਿਹਾ ਸੀ ਕਿ ਬੀਜੇਪੀ ਦਾ ਉੱਥੇ ਵੋਟ ਬੈਂਕ ਨਹੀਂ ਹੈ, ਪਰ ਬੀਜੇਪੀ ਦੇ ਵੱਲੋਂ ਜ਼ੋਰ ਅਜਮਾਇਸ਼ ਕੀਤੀ ਗਈ। ਪੇਂਡੂ ਸੀਟ ਹੈ, ਨਿਰੋਲ ਪੰਥਕ ਸੀਟ ਹੈ, ਤਰਨਤਾਰਨ ਖਡੂਰ ਸਾਹਿਬ ਦਾ ਲੋਕ ਸਭਾ ਹਲਕੇ ਦਾ ਪਾਰਟ ਹੈ। ਤੇ ਇਸ ਵੇਲੇ ਜਿਹੜੀਆਂ ਬਾਕੀ ਕੈਂਡੀਡੇਟ ਨੇ, ਜੇਕਰ ਨੀਟੂ ਸ਼ਟਰਾਂ ਵਾਲਾ ਦੇਖੀਏ ਤਾਂ 36 ਵੋਟਾਂ ਉਹਨਾਂ ਨੂੰ ਵੀ ਪੈ ਗਈਆਂ ਨੇ। ਪਰ ਸਭ ਤੋਂ ਪਹਿਲਾਂ ਨਿਊਜ਼ 18 ਪੰਜਾਬ ਤੇ ਤੁਹਾਨੂੰ ਅਸੀਂ ਕਿਹਾ ਸੀ, ਵਾਅਦਾ ਕੀਤਾ ਸੀ ਕਿ ਇੱਥੇ ਹੀ ਤੁਹਾਨੂੰ ਰਿਜ਼ਲਟ ਸਭ ਤੋਂ ਪਹਿਲਾਂ ਮਿਲੇਗਾ, ਇੱਥੇ ਹੀ ਜਿਹੜਾ ਰੁਝਾਨ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲੇਗਾ। ਅਕਾਲੀ ਦਲ ਅੱਗੇ 2910 ਵੋਟਾਂ ਦੇ ਨਾਲ। ਹੁਣ ਜਿਹੜਾ ਦੂਜਾ ਰਾਊਂਡ ਹੈ ਉਸ ਦਾ ਇੰਤਜ਼ਾਰ ਹੈ। ਤਾਂ ਇਹ ਅਧਿਕਾਰੀ ਤੌਰ ਤੇ, ਬਿਲਕੁਲ ਅਧਿਕਾਰੀ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਵੀ, ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅੰਦਰ ਕਾਊਂਟਿੰਗ ਚੱਲ ਰਹੀ ਹੈ ਉੱਥੋਂ ਵੀ ਇਹ ਡਾਟਾ ਸਾਡੇ ਕੋਲ ਪਹੁੰਚ ਚੁੱਕਿਆ ਹੈ। ਕੱਲੇ ਕੱਲੇ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਕਿੰਨੀਆਂ ਕਿੰਨੀਆਂ ਵੋਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ। ਪਹਿਲਾ ਰਾਊਂਡ ਕੰਪਲੀਟ। ਪਹਿਲੇ ਰਾਊਂਡ ਦੇ ਵਿੱਚ ਅਕਾਲੀ ਦਲ ਅੱਗੇ, ਸੁਖਵਿੰਦਰ ਕੌਰ ਅੱਗੇ। ਪਹਿਲੇ ਰਾਊਂਡ ਦੇ ਵਿੱਚ ਹਰਮੀਤ ਸੰਧੂ ਦੂਜੇ ਨੰਬਰ ਤੇ। ਕੀ ਇਹ ਲੀਡ ਬਰਕਰਾਰ ਰਹੇਗੀ, ਟੁੱਟੇਗੀ, ਵਧੇਗੀ? ਇਹ ਹੁਣ ਵੱਡਾ ਸਵਾਲ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ 625 ਲੀਡ ਕੋਈ ਬਹੁਤ ਜ਼ਿਆਦਾ ਤਾਂ ਨਹੀਂ ਹੁੰਦੀ, ਪਰ ਜੇਕਰ ਸ਼ੁਰੂਆਤ ਦੇ ਵਿੱਚ ਲੀਡ ਮਿਲ ਜਾਵੇ ਤਾਂ ਇਹ ਸੰਕੇਤ ਬਹੁਤ ਕੁਝ ਕਰਦੀ ਹੈ। ਹਾਲਾਂਕਿ ਹੁਣ ਜਿਵੇਂ ਜਿਵੇਂ ਜਿਹੜੀਆਂ ਈਵੀਐਮਸ ਖੁੱਲਣਗੀਆਂ, ਈਵੀਐਮਸ ਖੁੱਲਦੇ ਸਾਰ ਹੀ ਅਗਲਾ ਨਤੀਜਾ ਆਏਗਾ, ਅਗਲਾ ਰਾਊਂਡ ਆਏਗਾ। ਤਾਂ ਪਹਿਲੇ ਰੁਝਾਨ ਦੇ ਵਿੱਚ ਹੀ ਅਕਾਲੀ ਦਲ ਬਾਜ਼ੀ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਇੱਕ ਗੱਲ ਤਾਂ ਸਾਫ਼ ਹੈ ਕਿ ਕਾਂਟੇ ਦੀ ਟੱਕਰ ਹੈ। ਦੂਜੀ ਗੱਲ ਕਿ ਫਾਈਟ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਵਿਚਕਾਰ ਹੀ ਹੈ। ਜਿਵੇਂ ਕਿ ਅਸੀਂ ਕਹਿੰਦੇ ਆ ਰਹੇ ਸੀ ਕਿ ਅਕਾਲੀ ਦਲ ਅਤੇ ਜਿਹੜਾ ਕੈਂਡੀਡੇਟ ਅਕਾਲੀ ਦਲ ਦੇ ਨੇ ਅਤੇ ਆਮ ਆਦਮੀ ਪਾਰਟੀ ਦੇ, ਹਾਲਾਂਕਿ ਜਿਹੜਾ ਪੰਥਕ ਧਿਰ ਹੈ ਮਨਦੀਪ ਸਿੰਘ, ਉਹਨਾਂ ਨੂੰ ਤੀਜੇ ਨੰਬਰ ਤੇ ਦੇਖਿਆ ਜਾ ਰਿਹਾ ਸੀ, ਫਿਲਹਾਲ ਉਹ ਚੌਥੇ ਨੰਬਰ ਤੇ ਦਿਖਾਈ ਦੇ ਰਹੇ ਨੇ, ਕਾਂਗਰਸ ਤੀਜੇ ਨੰਬਰ ਤੇ ਹੈ। ਅਤੇ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ, ਜਿਹੜਾ ਮੇਰੇ ਕੋਲੇ ਅੰਕੜਾ ਤਰਨਤਾਰਨ ਜ਼ਿਮਨੀ ਚੋਣ ਦਾ ਪਹਿਲੇ ਰਾਊਂਡ ਦਾ ਆ ਚੁੱਕਿਆ ਏ, ਉਸ ਦੇ ਵਿੱਚ ਜਿਹੜੇ ਸੁਖਵਿੰਦਰ ਕੌਰ ਨੇ 2910 ਵੋਟਾਂ, 625 ਦੀ ਲੀਡ ਉਹਨਾਂ ਦੇ ਵੱਲੋਂ ਲੈ ਲਈ ਗਈ ਹੈ। ਹਰਮੀਤ ਸਿੰਘ ਸੰਧੂ 2285 ਵੋਟਾਂ ਦੂਜੇ ਨੰਬਰ ਤੇ, ਕਰਨਵੀਰ ਸਿੰਘ ਬੁਰਜ 1379 ਵੋਟਾਂ ਤੀਜੇ ਨੰਬਰ ਤੇ, ਮਨਦੀਪ ਸਿੰਘ ਖਾਲਸਾ ਚੌਥੇ ਨੰਬਰ ਤੇ 1005 ਵੋਟਾਂ ਦੇ ਨਾਲ, ਪੰਜਵੇਂ ਨੰਬਰ ਤੇ 282 ਵੋਟਾਂ ਦੇ ਨਾਲ ਬੀਜੇਪੀ ਹਰਜੀਤ ਸਿੰਘ ਸੰਧੂ।
ਤਾਂ ਹਰਜੀਤ ਸਿੰਘ ਸੰਧੂ ਹਾਲਾਂਕਿ ਕਾਫੀ ਪਛੜੇ ਹੋਏ ਦਿਖਾਈ ਦੇ ਰਹੇ ਨੇ ਤੇ ਇੱਕ ਗੱਲ ਸਾਫ਼ ਹੈ ਕਿ ਜਿਹੜੀਆਂ ਦਿਹਾਤੀ ਸੀਟਾਂ ਨੇ, ਉੱਥੇ ਬੀਜੇਪੀ ਦਾ ਵੋਟ ਬੈਂਕ ਨਹੀਂ ਹੈ, ਜਿਹੜੀਆਂ ਪੇਂਡੂ ਸੀਟਾਂ ਨੇ, ਉੱਥੇ ਬੀਜੇਪੀ ਦਾ ਵੋਟ ਬੈਂਕ ਨਹੀਂ ਹੈ। ਇਹ ਗੱਲ ਬੀਜੇਪੀ ਜਿਹੜੀ ਹੈ ਇਹਨਾਂ ਨਤੀਜਿਆਂ ਤੋਂ ਬਾਅਦ ਜ਼ਰੂਰ ਸਮਝ ਲਵੇਗੀ, ਕਿਉਂਕਿ ਸ਼ਹਿਰੀ ਖੇਤਰ ਦੇ ਵਿੱਚ ਬੀਜੇਪੀ ਦਾ ਜ਼ਰੂਰ ਆਧਾਰ ਮੰਨਿਆ ਜਾ ਸਕਦਾ ਹੈ, ਪਰ ਪੇਂਡੂ ਖੇਤਰਾਂ ਦੇ ਵਿੱਚ ਬੀਜੇਪੀ ਦਾ ਆਧਾਰ ਨਹੀਂ ਹੈ। ਤਾਂ ਇਹ ਜਿਹੜਾ ਪਹਿਲਾ ਅੰਕੜਾ ਹੈ, ਇਹੀ ਇਹ ਬਿਆਨ ਕਰ ਰਿਹਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਉੱਥੇ ਪੰਜਵੇਂ ਨੰਬਰ ਤੇ ਫਿਲਹਾਲ ਦਿਖਾਈ ਦੇ ਰਹੀ ਹੈ। ਹਾਲਾਂਕਿ ਥੋੜੀ ਦੇਰ ਦੇ ਵਿੱਚ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਕਲੀਅਰ ਹੋਣਗੀਆਂ। ਥੋੜੀ ਦੇਰ ਦੇ ਵਿੱਚ ਦੂਜਾ ਰਾਊਂਡ ਆਏਗਾ, ਦੂਜਾ ਰੁਝਾਨ ਆਏਗਾ, ਉਹ ਵੀ ਤੁਹਾਨੂੰ ਦੱਸਾਂਗੇ ਨਿਊਜ਼ 18 ਪੰਜਾਬ ਤੇ। ਪਰ ਜਿਸ ਢੰਗ ਦੇ ਨਾਲ ਇਹ ਆਮ ਆਦਮੀ ਪਾਰਟੀ ਸੱਤਾ ਧਿਰ ਪਿਛਲੀਆਂ 6 ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਦੇ ਵਿੱਚੋਂ 5 ਜਿੱਤ ਚੁੱਕੀ ਹੈ, ਸੱਤਵੀਂ ਜ਼ਿਮਨੀ ਚੋਣ ਹੈ ਤੇ ਜੇ ਇੱਥੇ ਇਸੇ ਤਰ੍ਹਾਂ ਲੀਡ ਬਰਕਰਾਰ ਰਹਿੰਦੀ ਹੈ ਤੇ ਜੇ ਅਕਾਲੀ ਦਲ ਦੀ ਕੈਂਡੀਡੇਟ ਸੁਖਵਿੰਦਰ ਕੌਰ ਆਪਣੀ ਲੀਡ ਬਰਕਰਾਰ ਰੱਖਦੀ ਹੈ, ਇਹ ਦੇਖਣਾ ਹੋਏਗਾ, ਜਾਂ ਫਿਰ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੁਬਾਰਾ ਤੋਂ ਉਲਟਫੇਰ ਕਰਦੀ ਹੈ, ਇਹ ਵੀ ਦੇਖਣਾ ਦਿਲਚਸਪ ਰਹੇਗਾ। ਤਾਂ ਦਿਲਾਂ ਦੀਆਂ ਧੜਕਣਾਂ ਜਿਹੜੇ ਕੈਂਡੀਡੇਟ ਨੇ ਉਹਨਾਂ ਦੀਆਂ ਵੀ ਤੇ ਜਿਹੜੇ ਉਹਨਾਂ ਦੇ ਸਪੋਰਟਰ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਆਪਣੇ ਕੈਂਡੀਡੇਟਸ ਦੇ ਲਈ, ਉਹਨਾਂ ਦੀਆਂ ਵੀ ਵਧੀਆਂ ਹੋਈਆਂ ਨੇ। ਤਾਂ ਨਿਊਜ਼ 18 ਪੰਜਾਬ ਦੇ ਰਾਹੀਂ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦੇਵਾਂਗੇ। ਸਾਡੇ ਸਹਿਯੋਗੀ ਜਿਹੜੇ ਨੇ ਉਹ ਬਣੇ ਹੋਏ ਨੇ, ਗਰਾਊਂਡ ਤੇ ਨੇ, ਸਾਡੇ ਤੱਕ ਹਰ ਇਨਫੋਰਮੇਸ਼ਨ ਪਹੁੰਚਾ ਰਹੇ ਨੇ ਤੇ ਇਹ ਬੇਹੱਦ ਦਿਲਚਸਪ ਵੀ ਹੈ ਨਤੀਜਾ। ਜਿਸ ਢੰਗ ਦੇ ਨਾਲ ਮੇਰੇ ਕੋਲ ਕਮੈਂਟਸ ਵੀ ਆ ਰਹੇ ਨੇ, ਮੈਂ ਨਾਲ ਨਾਲ ਦੇਖ ਪਾ ਰਿਹਾ ਕਿ ਅਕਾਲੀ ਦਲ ਦੇ ਹੱਕ ਦੇ ਵਿੱਚ ਸੈਡ ਜ਼ਿੰਦਾਬਾਦ ਲਿਖ ਰਹੇ ਨੇ ਕਾਫੀ ਲੋਕ ਇੱਥੇ ਤੇ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ ਜਿਹੜੇ ਵਰਕਰ ਨੇ ਉਹ ਅਕਾਲੀ ਦਲ ਦੇ ਲਿਖ ਰਹੇ ਨੇ। ਤਾਂ ਇਹ ਸਾਫ਼ ਹੈ ਕਿ ਅਕਾਲੀ ਦਲ ਦੇ ਵਿੱਚ ਉਤਸ਼ਾਹ ਤਾਂ ਜ਼ਰੂਰ ਹੈ ਤੇ ਜੇ ਅਕਾਲੀ ਦਲ ਇਹ ਸੀਟ ਜਿੱਤਦਾ ਏ ਤਾਂ 2027 ਦੇ ਲਈ ਸਿੱਧੇ ਤੌਰ ਤੇ ਅਕਾਲੀ ਦਲ ਮੁੱਖ ਮੁਕਾਬਲੇ ਦੇ ਵਿੱਚ ਹੋਏਗਾ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇਖੋ, ਸੱਤਾ ਧਿਰ ਹੈ ਆਮ ਆਦਮੀ ਪਾਰਟੀ। ਬਿਜਲੀ ਬਿੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕਰਦੀ ਰਹੀ ਹੈ ਕਿ ਅਸੀਂ ਪੰਜਾਬ ਦੇ 80 ਤੋਂ 90% ਬਿਜਲੀ ਬਿੱਲ ਲੋਕਾਂ ਦੇ ਮਾਫ ਕਰ ਦਿੱਤੇ, ਅਸੀਂ ਪੰਜਾਬ ਦੇ ਵਿੱਚ 3000 ਖੇਡ ਸਟੇਡੀਅਮ ਬਣਾ ਦਿੱਤੇ, ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ, ਲਿੰਕ ਰੋਡਸ।